ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my another vlog. ਹੁਣੇ ਹੁਣੇ ਬਸ ਉੱਠ ਕੇ ਆਈ ਹਾਂ ਤੇ ਭੱਠੀ ਦੇ ਵਿੱਚ ਅੱਗ ਤਾਂ ਮੈਂ ਮਚਾ ਤੀ ਆ। ਹੁਣ ਉੱਧਰ ਜਾ ਕੇ ਬਸ ਚਾਹ ਧਰਦੀ ਹਾਂ, ਉਸ ਤੋਂ ਬਾਅਦ ਆਟਾ ਗੁੰਨ੍ਹਣਾ ਵਾ। ਸਬਜ਼ੀ ਵਗੈਰਾ ਤਾਂ ਪਈ ਆ ਰਾਤ ਦੀ ਬਣੀ ਹੋਈ ਤੇ ਪਾਣੀ ਵਗੈਰਾ ਵੀ ਬਸ ਭਰੀ ਜਾਂਦਾ ਵਾ ਤੇ ਚੱਲ ਕੇ ਬਸ ਕਰਦੇ ਹਾਂ ਕੰਮ ਖਤਮ। ਚਾਹ ਬਣਾਉਂਦੀ ਹਾਂ ਸਭ ਤੋਂ ਪਹਿਲਾਂ ਮੈਂ ਜਾ ਕੇ। ਅੱਗ ਤਾਂ ਚਲੋ ਮੱਚ ਹੀ ਗਈ ਆ, ਇੱਕ ਦੋ ਲੱਕੜਾਂ ਹੋਰ ਲਾ ਦਿੰਦੀ ਹਾਂ, ਫਿਰ ਚੱਲਦੇ ਹਾਂ ਉੱਧਰ। ਦੇਖੋ, ਮੈਂ ਉਤਾਰਤਾ ਕੱਲ੍ਹ ਬੈਠੀ ਬੈਠੀ ਨੇ, ਪਰ ਟੁੱਟ ਜਾਣੇ ਆ ਵਿਚਾਰੇ ਸਾਰੇ, ਟੁੱਟ ਜਾਣਗੇ ਮੇਰੇ ਨੇਲ। ਚਲ ਕੋਈ ਨਾ, ਕੰਮ ਖਤਮ ਕਰਦੇ। ਤੇ ਉੱਠਣ ਨੂੰ ਜਮਾਂ ਜੀ ਨਹੀਂ ਕਰਦਾ ਪਿਆ ਸੀ, ਬਸ ਇੱਦਾਂ ਸੀਗਾ ਇਹ ਸੁੱਤੀ ਰਵਾਂ, ਸੁੱਤੀ ਰਵਾਂ। ਸੋ 6 ਵਜੇ ਦਾ ਅਲਾਰਮ ਲਾਇਆ ਸੀ, 6 ਵਜੇ ਉੱਠਣਾ ਸੀਗਾ, ਬਟ ਮੈਂ ਉੱਠਿਆ 6:45 ਵਜੇ ਤੇ ਹਨੇਰਾ ਹਨੇਰਾ ਵਾਧੂ, ਧੁੰਦ ਪਈ ਹੋਈ ਹੈ ਸਾਰੇ ਕਿਤੇ। ਬਸ ਕੰਮ ਕਰਦੀ ਹਾਂ ਖਤਮ ਜਾ ਕੇ ਉੱਧਰ ਚਾਹ ਬਣਾਉਂਦੀ। ਹਾਂਜੀ, ਚਾਹ ਧਰਤੀ ਆ ਮੈਂ, ਚਾਹ ਬਣਾ ਕੇ ਚਾਹ ਦੇ ਕੇ ਆਉਂਦੀ ਹਾਂ ਜਾ ਕੇ, ਫਿਰ ਕਰਦੀ ਹਾਂ ਬਾਕੀ ਕੰਮ। ਆਟਾ ਗੁੰਨੂੰਗੀ, ਫਿਰ ਜਦੋਂ ਉੱਠ ਖੜਨਗੇ ਫਿਰ ਉਦੋਂ ਰੋਟੀ ਬਣਾ ਦੂੰਗੀ, ਜਦੋਂ ਨਹਾ ਨੂਹ ਲਏ ਉੱਠ ਕੇ। ਚਾਹ ਬਣਾ ਕੇ ਇੱਕ ਵਾਰ ਦੇ ਆਉਂਦੀ ਹਾਂ। ਚਾਹ ਨੂੰ ਆ ਰਿਹਾ ਬਸ ਉਬਾਲਾ, ਪਾਉਂਦੇ ਹਾਂ ਕੱਪ 'ਚ। ਅੱਜ ਸੱਚ ਇੱਕ ਪਾਠ ਦਾ ਵੀ ਸੱਦਾ ਆਇਆ ਸੀ ਕੱਲ੍ਹ, ਸੁਖਮਨੀ ਸਾਹਿਬ ਦਾ ਪਾਠ ਆ ਬੁੜੀਆਂ ਵਾਲਾ, ਇੱਥੇ ਆਪਣੇ ਆਂਟੀ ਦੇ ਘਰੇ ਆ ਕਿਸੇ ਦੇ, ਤੇ ਬਟ ਜਾਇਆ ਤਾਂ ਜਾਣਾ ਨਹੀਂ ਕਿਉਂਕਿ ਮੇਰਾ ਅੱਜ ਕੰਮ ਹੀ ਬਹੁਤ ਪਿਆ ਕਰਨ ਵਾਲਾ। ਜੇ ਮੰਮਾ ਹੁੰਦੇ ਤਾਂ ਮੰਮਾ ਨੇ ਚਲੇ ਜਾਣਾ ਸੀਗਾ, ਮੇਰੇ ਤੋਂ ਤਾਂ ਜਾਣਾ ਔਖਾ ਵਾ। ਤਾਂ ਕੰਮ ਹੀ ਖਤਮ ਕਰਦੀ ਹਾਂ, ਕੰਮ ਖਤਮ ਕਰਨ ਵਾਲਾ ਪਿਆ। ਚਾਹ ਤਾਂ ਬਣ ਗਈ, ਪਹਿਲਾਂ ਚਾਹ ਦੇ ਕੇ ਆਵਾਂ। ਹਾਂਜੀ, ਮੈਂ ਬਣਾਉਣ ਲੱਗੀ ਹਾਂ ਆਲੂ ਵਾਲੀ ਰੋਟੀ ਤੇ ਪਰੌਂਠੇ ਵਗੈਰਾ ਤਾਂ ਬਸ ਮੇਰੇ ਬਣ ਹੀ ਗਏ ਲੈ ਕੇ ਜਾਣ ਵਾਲੇ, ਤੇ ਹੁਣ ਬਸ ਆਲੂ ਦੀ ਰੋਟੀ ਬਣਾਉਣੀ ਆ। ਹਾਂਜੀ, ਕੰਮ ਵਗੈਰਾ ਮੈਂ ਸਾਰਾ ਖਤਮ ਕਰ ਲਿਆ ਤੇ ਮੈਂ ਬਣਾਉਣਾ ਸੀ ਆਪਦੇ ਲਈ ਚਾਹ। ਤੇ ਟਾਈਮ ਵੀ ਅੱਜ ਹੋ ਗਿਆ 12:30, 12:45, 12:45 ਦਾ ਟਾਈਮ ਹੋ ਗਿਆ। ਅੱਜ ਕਿਤੇ ਹੁਣ ਜਾ ਕੇ ਮੇਰਾ ਕੰਮ ਖਤਮ ਹੋਇਆ ਵਾ ਤੇ ਕਾਫੀ ਟਾਈਮ ਲੱਗ ਗਿਆ ਅੱਜ ਮੈਨੂੰ ਕੰਮ ਕਰਦੀ ਨੂੰ। ਮੰਮਾ ਵੀ ਹੈ ਨਹੀਂ ਸੀਗੇ ਘਰ, ਸੁਬਾਹ ਦੀ ਉੱਠੀ ਹੋਈ ਸੀ। ਰੋਟੀ ਵੀ ਅੱਜ ਮੈਂ 11, 11:30 ਵਜੇ ਲੇਟ ਹੀ ਖਾਧੀ ਆ ਤੇ ਹੁਣ ਫਾਈਨਲੀ ਕਿਤੇ ਜਾ ਕੇ ਮੇਰਾ ਕੰਮ ਖਤਮ ਹੋਇਆ ਵਾ। ਤੇ ਹੁਣ ਬਣਾਉਣ ਲੱਗੀ ਆ ਚਾਹ ਤੇ ਚਾਹ ਪੀਂਦੇ ਆ। ਪਹਿਲਾਂ ਸੋਚਦੀ ਪਈ ਸੀਗੀ ਕਿ ਨੇਲ ਪੇਂਟ ਵਗੈਰਾ ਲਗਾਉਣ ਬਾਰੇ, ਬਟ ਹੁਣ ਦੇਖਦੀ ਹਾਂ। ਤੇਲ ਲਾਉਣਾ ਸੀ ਵਾਲਾਂ ਨੂੰ, ਉਹ ਤਾਂ ਮੈਂ ਲਗਾ ਲਿਆ ਵਾ ਤੇ ਹੁਣ ਹੈੱਡ ਵਾਸ਼ ਕਰਨਾ ਵਾ ਕਿਉਂਕਿ ਅੱਜ ਮੰਡੇ ਆ, ਜੇ ਅੱਜ ਨਾ ਕੀਤਾ ਫਿਰ ਕੱਲ੍ਹ ਵੀ ਨਹੀਂ ਕੀਤਾ ਜਾਣਾ, ਫਿਰ ਪਰਸੋਂ ਕਰਨਾ ਪੈਣਾ ਵਾ।
ਤੇ ਤਾਂ ਕਰਕੇ ਹੁਣ ਦੇਖਦੀ ਹਾਂ, ਜੇ ਨੇਲ ਪੇਂਟ ਲਗਾ ਲਈ ਫਿਰ ਸਿਰ ਨਹੀਂ ਧੋਤਾ ਜਾਣਾ, ਕਿਉਂਕਿ ਜਿਹੜੀ ਨੇਲ ਪੇਂਟ ਮੈਂ ਲਗਾਉਣੀ ਨਾ, ਉਹ ਜਲਦੀ ਸੁੱਕਦੀ ਨਹੀਂ ਗੀ, ਇਹਨੂੰ ਟਾਈਮ ਲੱਗ ਜਾਂਦਾ ਵਾ ਕਾਫੀ, ਤਾਂ ਕਰਕੇ। ਤੇ ਹੁਣ ਦੇਖਦੀ ਹਾਂ ਫਿਰ, ਜਾਂ ਫਿਰ ਇੱਦਾਂ ਕਰਦੀ ਹਾਂ, ਲਗਾ ਲੈਂਦੀ ਹਾਂ, ਲਗਾ ਕੇ ਧੁੱਪੇ ਬੈਠ ਜੂੰਗੀ। ਤੇ ਪਹਿਲਾਂ ਪਾਣੀ ਦੇ ਕੇ ਆਉਂਦੀ, ਜੇ ਪਾਣੀ ਗਰਮ ਹੋਇਆ ਤਾਂ ਪਹਿਲਾਂ ਸਿਰ ਵਾਸ਼, ਮਤਲਬ ਕਿ ਸਿਰ ਧੋ ਲੈਂਦੀ ਹਾਂ। ਜੇ ਪਾਣੀ ਠੰਡਾ ਹੋਇਆ, ਗਰਮ ਕਰਨ ਵਾਲਾ ਹੋਇਆ, ਫਿਰ ਪਹਿਲਾਂ ਨੇਲ ਪੇਂਟ ਲਗਾ ਲੂੰਗੀ ਤੇ ਉਸ ਤੋਂ ਬਾਅਦ ਫਿਰ ਬਾਅਦ ਵਿੱਚ ਪਾਣੀ ਗਰਮ ਕਰਕੇ ਫਿਰ ਸਿਰ ਧੋ ਲਾਂਗੇ। ਦੇਖਦੇ ਹਾਂ, ਫਿਲਹਾਲ ਤਾਂ ਪੀਂਦੀ ਹਾਂ ਮੈਂ ਚਾਹ। ਕੋਠੇ ਤੇ ਹੀ ਲੈ ਜੂੰਗੀ, ਧੁੱਪ ਕਾਫੀ ਨਿਕਲੀ ਹੋਈ ਆ। ਦੇਖਦੀ ਹਾਂ, ਕੋਠੇ ਤੇ ਹੀ ਬੈਠਦੀ ਹਾਂ ਜਾ ਕੇ, ਪੀਂਦੇ ਹਾਂ ਚੱਲ ਕੇ ਚਾਹ ਕੋਠੇ ਤੇ। ਹਾਂਜੀ, ਪਾਣੀ ਤਾਂ ਮੈਂ ਚੈੱਕ ਕਰ ਆਈ ਹਾਂ ਜਾ ਕੇ, ਪਾਣੀ ਗਰਮ ਕਰਨ ਵਾਲਾ ਹੀ ਆ ਦੁਬਾਰਾ, ਤੇ ਹੁਣ ਰੁਕ ਕੇ ਕਰ ਲਾਂਗੇ। ਪਹਿਲਾਂ ਨੇਲ ਪੇਂਟ ਲਗਾਉਣੀ ਆ ਜਾ ਕੇ, ਆਹ ਵਾਲੀ ਲਗਾਉਂਗੀ। ਇਹ ਮੇਰਾ ਫੇਵਰੇਟ ਕਲਰ ਆ, ਮੈਨੂੰ ਬਹੁਤ ਪਸੰਦ ਆ ਇਹ ਵਾਲੀ ਨੇਲ ਪੇਂਟ। ਬਾਅਦ ਵਿੱਚ ਉੱਪਰ ਦੀ ਟਰਾਂਸਪੇਰੈਂਟ ਲਗਾ ਲਾਂਗੇ। ਇਹ ਲਗਾਉਂਦੀ ਹਾਂ ਚੱਲ ਕੇ, ਕੋਠੇ ਤੇ ਲੈ ਕੇ ਜਾਂਦੀ ਹਾਂ ਚਾਹ, ਉੱਥੇ ਬਹਿ ਕੇ ਚਾਹ ਪੀ ਲੂੰਗੀ, ਨਾਲੇ ਨੇਲ ਪੇਂਟ ਸੁਕਾ ਲੂੰਗੀ। ਲਾਈਟ ਬੰਦ ਕਰਦਾਂ। ਉੱਪਰ ਚੱਲਦੇ ਉੱਪਰ। ਹਾਂਜੀ, ਮੈਂ ਆ ਗਈ ਸੀ ਕਿਚਨ ਦੇ ਵਿੱਚ, ਹੁਣ ਬਸ ਬਣਾਉਂਦੇ ਹਾਂ ਰੋਟੀ। ਇੱਕ ਭਰਾ ਤਾਂ ਆ ਗਿਆ ਸੀਗਾ ਤੇ ਇੱਕ ਰਹਿੰਦਾ ਵਾ ਬਸ, ਉਹ ਖੇਡਣ ਗਿਆ ਵਾ, ਉਹ ਵੀ ਆ ਜਾਊਗਾ ਹੁਣੇ ਥੋੜ੍ਹੇ ਕੁ ਟਾਈਮ ਤੱਕ। ਬਸ ਮੈਂ ਤਿਆਰੀ ਕਰਕੇ ਰੱਖ ਲਈ ਹੈ, ਤਵਾ ਵਗੈਰਾ ਰੱਖ ਲਿਆ ਤੇ ਬਸ ਹੁਣ ਮੈਂ ਬਣਾਉਂਦੀ ਹਾਂ ਰੋਟੀ। ਤੇ ਅੱਜ ਬਣਾਈ ਸੀਗੀ ਦਾਲ। ਅੱਜ ਮੈਂ ਤਾਂ ਕਰਕੇ ਨਹੀਂ ਸ਼ੂਟ ਕੀਤਾ ਕਿਉਂਕਿ ਦਾਲ ਬਣੀ ਸੀ ਤੇ ਦਾਲ ਮੰਮਾ ਹੀ ਬਣਾਉਂਦੇ ਹੁੰਦੇ ਜਦੋਂ ਵੀ ਬਣਦੀ ਹੁੰਦੀ ਆ, ਤਾਂ ਕਰਕੇ ਤੜਕਾ ਵੀ ਮੰਮੀ ਨੇ ਲਗਾਤਾ ਸੀਗਾ, ਤਾਂ ਕਰਕੇ ਫਿਰ ਮੈਂ ਸ਼ੂਟ ਨਹੀਂ ਕੀਤਾ। ਤੇ ਹੁਣ ਬਸ ਰੋਟੀ ਬਣਾਉਣੀ ਆ ਜਦੋਂ ਭਰਾ ਆ ਗਿਆ। ਤੇ ਮੈਂ ਨੇਲ ਪੇਂਟ ਲਗਾ ਲਈ, ਆਹ ਲਗਾਈ, ਇਹ ਮੇਰਾ ਫੇਵਰੇਟ ਕਲਰ ਆ। ਬੜੇ ਅੱਛੇ ਲੱਗ ਰਹੇ ਤੇ ਮੇਰੇ ਹੱਥਾਂ ਦਾ ਕਲਰ ਬਿਲਕੁਲ ਚੇਂਜ ਹੋਇਆ ਪਿਆ ਵਾ, ਰੈੱਡ ਰੈੱਡ ਬਲੈਕ ਬਲੈਕ ਹੋਏ ਪਏ ਆ। ਸਰਦੀਆਂ ਦੇ ਵਿੱਚ ਮੇਰੇ ਹੱਥ ਇਦਾਂ ਹੀ ਬਣ ਜਾਂਦੇ ਆ। ਤੇ ਆਹ ਦੇਖ ਲਓ, ਆਹ ਵਿਚਾਰਾ ਟੁੱਟ ਗਿਆ ਸੀਗਾ। ਇੱਥੇ ਮੇਰੇ ਤਵਾ ਨਹੀਂ, ਮਤਲਬ ਕਿ ਗਰਮ ਗਰਮ ਹਵਾ ਜਿਹੀ ਪੈ ਗਈ ਸੀਗੀ ਰੋਟੀ ਦੀ। ਤੇ ਇਹ ਲਗਾਈ ਆ ਮੈਂ nail paint. I love this colour, ਮੈਨੂੰ ਬਹੁਤ ਪਸੰਦ ਆ, ਬਟ ਇਹ ਸੁੱਕਦਾ ਨਹੀਂ ਜਲਦੀ, ਇਹ ਖਰਾਬ ਹੋ ਜਾਂਦਾ ਵਾ। ਇੱਧਰਲੇ ਹੱਥ ਤੇ ਤਾਂ ਮੈਨੂੰ ਲੱਗਦਾ ਹੋ ਹੀ ਗਿਆ ਹੋਣਾ ਥੋੜ੍ਹਾ ਬਹੁਤ। ਹਾਂ ਵੇ, ਖਰਾਬ ਹੋ ਜਾਂਦੀ ਹੈ ਜਲਦੀ, ਮਤਲਬ ਬਹੁਤ ਘੱਟ ਸੁੱਕਦੀ, ਬਹੁਤ ਘੱਟ ਆ ਇਹ, ਜਲਦੀ ਨਹੀਂ ਸੁੱਕਦੀ ਗੀ, ਬਹੁਤ ਟਾਈਮ ਲੱਗਦਾ ਇਹਨੂੰ, ਸਰਦੀਆਂ 'ਚ ਵੀ ਤੇ ਗਰਮੀਆਂ ਦੇ ਵਿੱਚ ਵੀ। ਬਟ ਇਹ ਹੁਣ ਖਤਮ ਹੋ ਗਈ ਹੈ, ਬਸ ਲਾਸਟ ਹੀ ਸੀਗੀ, ਹੁਣ ਖਤਮ ਹੋ ਚੁੱਕੀ ਹੈ। ਤੇ ਹੁਣ ਮੈਂ ਨਿਊ ਲੈ ਕੇ ਆਉਂਗੀ, ਸੇਮ ਕਲਰ ਲੈ ਕੇ ਆਉਂਗੀ ਇਹ ਵਾਲੀ। ਤੇ ਬਸ ਹੁਣ ਜਦੋਂ ਆ ਗਿਆ ਭਰਾ ਬਈ ਫਿਰ ਬਣਾਉਂਦੇ ਆ ਰੋਟੀ। ਵੈਸੇ ਮੈਂ ਆ ਗਈ ਸੀ ਕਿਚਨ ਦੇ ਵਿੱਚ, ਮੈਂ ਕਿਹਾ ਚੱਲ ਮੈਂ ਓਨਾ ਟਾਈਮ ਜਾ ਕੇ ਤਿਆਰੀ ਵਗੈਰਾ ਕਰ ਲੈਂਦੀ ਹਾਂ, ਤੇ ਹੁਣ ਬਸ ਬਣਾ ਲਾਂਗੇ। ਤੇ ਅੱਜ ਦੇ ਵਲੌਗ ਨੂੰ ਕਰਦੀ ਹਾਂ ਮੈਂ ਇੱਥੇ ਹੀ ਖਤਮ। ਮਿਲਦੇ ਹਾਂ ਜੀ ਕੱਲ੍ਹ ਇੱਕ ਹੋਰ ਵਲੌਗ ਦੇ ਵਿੱਚ। ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਜੀ ਕੱਲ੍ਹ ਇੱਕ ਹੋਰ ਵਲੌਗ ਦੇ ਵਿੱਚ। ਤੇ ਮੈਨੂੰ ਅੱਛਾ ਜਿਹਾ ਨਹੀਂ ਲੱਗ ਰਿਹਾ ਗਾ ਵਾਪਸ ਆ ਕੇ, ਕਿਉਂਕਿ ਉੱਥੇ ਜੀਅ ਲੱਗਿਆ ਹੋਇਆ ਸੀਗਾ ਨਾਨਕੇ। ਬਟ ਮੈਂ ਜਾਊਂਗੀ, ਹੁਣ ਮੈਂ ਜਾਊਂਗੀ ਜੂਨ ਦੇ ਵਿੱਚ, ਉਦੋਂ ਮੈਂ ਕਾਫੀ ਟਾਈਮ ਰਹਿ ਕੇ ਆਊਂਗੀ, ਮਤਲਬ 10-15 ਦਿਨ ਮੈਂ ਲਾ ਕੇ ਆਊਂਗੀ ਉਦੋਂ। ਤੇ ਠੀਕ ਹੈ ਜੀ, ਮਿਲਦੇ ਹਾਂ ਕੱਲ੍ਹ ਇੱਕ ਹੋਰ ਵਲੌਗ ਦੇ ਵਿੱਚ। Bye bye.